ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਹੈ 19 ਸਾਲ ਦੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੀ। ਕਿਉਂ ਗੱਲ ਕਰਨੀ ਹੈ? ਵੈਸੇ ਤਾਂ ਉਹਨਾਂ ਦੀ ਸਪਿਰਿਟ ਸਾਡੇ ਖੂਨ ਦੇ ਵਿੱਚ ਹੁੰਦੀ ਹੈ ਔਰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹਾਂ। ਉਹ ਕ੍ਰਾਂਤੀਕਾਰੀ ਸਪਿਰਿਟ ਜਿਹੜੀ ਹੈ ਨੌਜਵਾਨਾਂ ਦੇ ਵਿੱਚ ਤਕਰੀਬਨ ਤਕਰੀਬਨ ਹੈਗੀ ਹੈ। ਆਪ ਜੀ ਨੂੰ ਪਤਾ ਹੋਵੇਗਾ, ਕਰਤਾਰ ਸਿੰਘ ਸਰਾਭਾ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਿੰਡ ਸਰਾਭਾ ਦੇ ਵਿੱਚ ਹੁੰਦਾ ਹੈ। ਪਿਤਾ ਮੰਗਲ ਸਿੰਘ ਤੇ ਮਾਤਾ ਸਾਹਿਬ ਕੌਰ ਤੇ ਉਹਨਾਂ ਦੇ ਦਾਦਾ ਬਚਨ ਸਿੰਘ। ਛੋਟੀ ਉਮਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ ਤੇ ਪਾਲ ਪੋਸ਼ਣ ਉਹਨਾਂ ਦਾ ਉਹਨਾਂ ਦੇ ਦਾਦਾ ਬਚਨ ਸਿੰਘ ਕਰਦੇ ਆ। ਜਨਮ ਤਰੀਕ ਜਿਹੜੀ ਉਹਨਾਂ ਦੀ ਹੈਗੀ ਆ, ਉਹ ਹੈ 24 ਮਈ 1896 ਔਰ ਫਾਂਸੀ ਹੁੰਦੀ ਹੈ ਉਹਨਾਂ ਨੂੰ 16 ਨਵੰਬਰ 1915 ਦੇ ਵਿੱਚ, ਜਾਣੀ ਕਿ 19 ਸਾਲ ਦੀ ਉਮਰ ਵਿੱਚ ਸ਼ਹੀਦ ਹੁੰਦੇ ਨੇ। ਜਦੋਂ ਪੜ੍ਹਨ ਦੇ ਲਈ ਅਮਰੀਕਾ ਜਾਂਦੇ ਨੇ, ਉੱਥੇ ਗਦਰੀ ਪਾਰਟੀ ਦੇ ਨਾਲ ਸਬੰਧ ਬਣ ਜਾਂਦਾ ਹੈ ਤੇ ਬਹੁਤ ਸਰਗਰਮ ਕਾਰਕੁਨ ਬਣ ਜਾਂਦੇ ਨੇ, ਗਦਰ ਪਾਰਟੀ ਦੇ ਕ੍ਰਾਂਤੀਕਾਰੀ ਯੋਧੇ ਬਣਦੇ ਆ। ਇਹ ਮੈਂ ਗੱਲ ਕਿਉਂ ਕਰੀ ਹੈ? ਕਿਉਂਕਿ ਲੁਧਿਆਣੇ ਤੋਂ ਬਾਈ ਇਲੈਕਸ਼ਨ ਜਿਹੜੀ ਚੋਣ ਹੋ ਰਹੀ ਹੈ, ਜਿਮਨੀ ਚੋਣ, ਤੇ ਆਮ ਆਦਮੀ ਪਾਰਟੀ ਦੇ ਉੱਥੋਂ ਕੈਂਡੀਡੇਟ ਨੇ ਸੰਜੀਵ ਅਰੋੜਾ, ਤੇ ਕਿਸੇ ਮਾਰਕੀਟ ਦਾ ਨਾਮ ਰੱਖਿਆ ਹੋਣਾ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ, ਤੇ ਉਸ ਅਰੋੜੇ ਨੂੰ ਸਰਾਭਾ ਸਾਹਿਬ ਦਾ ਨਾਂ ਨਹੀਂ ਚੇਤੇ ਹੈਗਾ। ਖੋਏ ਸੀ ਸਰਾਭਾ ਸਿੰਘ ਸ਼ਹੀਦ, ਪਤਾ ਨਹੀਂ ਤੋੜ ਮਰੋੜ ਕੇ ਕੀ ਕਹਿੰਦਾ, ਤੇ ਪਿੱਛੇ ਉਹ ਟਮਾਟਰਾਂ ਵਾਲਾ ਖੜਾ, ਉਹ ਬੋਲੇ ਹੀ ਨਹੀਂ। ਤੇ ਇਹ ਕ੍ਰਾਂਤੀਕਾਰੀ ਯੋਧਿਆਂ ਦੀ ਪਾਰਟੀ ਹੈ ਔਰ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਪਿੰਡ ਸਰਾਭਾ, ਤੇ ਇਹਨਾਂ ਖੱਚਾਂ ਨੂੰ ਜੇ ਉਹਨਾਂ ਯੋਧਿਆਂ ਬਾਰੇ, ਉਹਨਾਂ ਸ਼ਹੀਦਾਂ ਬਾਰੇ ਪਤਾ ਨਹੀਂ, ਤੇ ਤੁਸੀਂ ਪੰਜਾਬ ਦੇ ਵਾਰਸ ਇਹਨਾਂ ਨੂੰ ਕਿਵੇਂ ਕਹਿ ਸਕਦੇ? ਜੇ ਮੇਰੇ ਵਰਗਾ ਉੱਥੇ ਕੋਲੇ ਹੋਵੇ, ਫਿਰ ਜਿੱਥੇ ਜੁੱਤੀ ਪੈਂਦੀ ਹੈ ਪੈਣ ਦੇ।
ਤੇ ਫਿਰ ਬਾਅਦ ਵਿੱਚ ਕਹਿਣਾ, ਬੂਟਾ ਸਿੰਘ ਤਾਂ ਜੀ ਗਾਲਾਂ ਕੱਢਦਾ ਹੁੰਦਾ ਹੈ, ਬੂਟਾ ਸਿੰਘ ਨੂੰ ਪਤਾ ਨਹੀਂ। ਪਤਾ ਤਾਂ ਆਪ ਹੀ ਨਹੀਂ। ਤੇ ਇਹੋ ਜਿਹੀਆਂ ਭੇਡਾਂ ਮੂਹਰੇ ਬੈਠੀਆਂ ਨੇ ਜਿਹੜੀਆਂ ਇਹਨਾਂ ਨੂੰ ਸੁਣਦੀਆਂ ਨੇ ਤੇ ਪੰਜਾਬ ਦਾ ਭਲਾ ਕਰਨਗੇ। 19 ਸਾਲ ਦੀ ਉਮਰ ਵਿੱਚ ਰਸਾਇਣ ਵਿਗਿਆਨ ਪੜ੍ਹਨ ਵਾਸਤੇ ਉਹਨੇ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਸੀ। ਮਤਲਬ 19 ਸਾਲ ਦੀ ਉਮਰ ਦਾ ਜਿਹੜਾ ਸੰਘਰਸ਼ ਹੈ ਨਾ, ਜੇ ਤੁਸੀਂ ਪੜ੍ਹੋਗੇ, ਜੀਵਨ ਇੰਨਾ ਲੰਬਾ ਚੌੜਾ ਹੈ, ਤੁਸੀਂ ਦੰਗ ਰਹਿ ਜਾਓਗੇ। ਜਦੋਂ ਜੱਜ ਸਾਹਿਬ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ ਨਾ, ਉਦੋਂ ਕਿਹਾ ਸੀ ਕਿ ਆਪਣੇ ਬਿਆਨ ਵਿੱਚ ਤਬਦੀਲੀ ਕਰੋ। ਉਹ ਕਹਿੰਦੇ, ਜਿੰਨਾ ਕੁਝ ਹੋਇਆ ਉਹਦੀ ਮੈਂ ਜ਼ਿੰਮੇਵਾਰੀ ਲੈਨਾ। ਆਹ ਜਿਹੜੇ ਰਾਜੋਆਣੇ ਵਰਗੇ ਜਿਹੜੇ ਬੈਠੇ ਨੇ ਨਾ ਜੇਲ੍ਹਾਂ ਵਿੱਚ, ਜਿਹੜੇ ਹੁਣ ਪਤਾ ਨਹੀਂ ਕੀ ਕੁਝ ਪਜਾਮੇ ਵਿੱਚ ਕਰਦੇ ਹੋਣਗੇ, ਹੁਣ ਕਹਿੰਦੇ ਸਾਨੂੰ ਜਥੇਦਾਰ ਬਣਾ ਦਿਓ, ਯਾਨੀ ਕਿ ਮਾਫੀ ਮਿਲ ਜੇ ਸਾਨੂੰ। ਤੇ ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਸੀ ਨਾ, 19 ਸਾਲ ਦੀ ਉਮਰ ਵਿੱਚ ਵੀ ਉਹ ਡਰੇ ਨਹੀਂ ਮੌਤ ਤੋਂ। ਲਾਹੌਰ ਸੈਂਟਰ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਸੀ ਉਹਨਾਂ ਨੂੰ। ਤੇ ਆ ਜਿਹੜੇ ਹੁਣ ਸਾਡੇ ਇਲੈਕਸ਼ਨ ਲੜ ਰਹੇ ਨੇ ਝਾੜੂ ਪਾਰਟੀ ਦੀ ਕਤੀੜ ਸੰਜੀਵ ਅਰੋੜੇ ਵਰਗੇ, ਇਹਨਾਂ ਨੂੰ ਸਹੀ ਤਰੀਕੇ ਨਾਲ ਨਾਂ ਨਹੀਂ ਲੈਣਾ ਆਉਂਦਾ ਉਹਨਾਂ ਨੂੰ। ਯਾਰ ਹੁਣ ਤਾਂ ਇੰਨੀਆਂ ਸੁਵਿਧਾਵਾਂ ਆ ਗਈਆਂ, ਤੁਸੀਂ ਗੂਗਲ ਤੇ ਬੋਲ ਕੇ ਭਰਨਾ ਹੀ ਹੈ, ਸਾਰਾ ਕੁਝ ਸਾਹਮਣੇ ਆ ਜਾਂਦਾ। ਕੋਈ ਸ਼ਰਮ ਹੈ ਮਾੜੀ ਮੋਟੀ? ਚਲੋ ਉਹ ਤਾਂ ਜਿਹੜੀਆਂ ਕਤੀੜਾਂ ਹੈਗੀਆਂ ਨੇ ਇਲੈਕਸ਼ਨ ਲੜਨ ਵਾਸਤੇ, ਕੁਰਸੀ ਵਾਸਤੇ ਬੋਲਦੀਆਂ ਨੇ, ਪਰ ਜਿਹੜੀਆਂ ਭੇਡਾਂ ਮੂਹਰੇ ਬੈਠੀਆਂ ਸੁਣਨ ਵਾਲੀਆਂ, ਉਹਨੂੰ ਕੋਈ ਸ਼ਰਮ ਹੀ ਹੈ ਨਹੀਂ। ਤੁਸੀਂ ਜੁੱਤੀ ਕਿਉਂ ਨਾ ਲਾਈ ਉਸ ਵਕਤ? ਛਿੱਤਰ ਕਿਉਂ ਨਾ ਫੇਰੇ ਉਸ ਵਕਤ? ਤੁਸੀਂ ਮੂਹਰੇ ਬੈਠੇ ਸੁਣੀ ਗਏ। ਤੁਹਾਡੇ ਲਈ ਕਰਤਾਰ ਸਿੰਘ ਸਰਾਭਾ ਕੋਈ ਮਾਇਨਾ ਨਹੀਂ ਰੱਖਦਾ। ਇੱਕ ਮੈਨੂੰ ਗੱਲ ਚੇਤੇ ਆ ਗਈ ਹੋਰ, ਮਿਸ਼ਨਰੀ ਕਾਲਜ ਦੀਆਂ ਬੁੱਕਾਂ ਦੇ ਵਿੱਚ ਮੈਂ ਇਹ ਚੀਜ਼ ਪੜ੍ਹੀ ਸੀ, ਵੈਸੇ ਸਭ ਨੂੰ ਪਤਾ ਹੈ, ਮੈਨੂੰ ਇਕੱਲੇ ਨੂੰ ਥੋੜ੍ਹੀ ਪਤਾ ਹੈ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਸੀ। ਭਗਤ ਸਿੰਘ ਆਪਣੀ ਜੇਬ ਵਿੱਚ ਕਰਤਾਰ ਸਿੰਘ ਸਰਾਭੇ ਦੀ ਫੋਟੋ ਹਰ ਵਕਤ ਪਾ ਕੇ ਰੱਖਦੇ ਸੀ। ਤੇ ਆਹ ਸ਼ਖਸੀਅਤ ਸੀ ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਸਾਡੀ ਕੌਮ ਦੇ। ਤੇ ਅਸੀਂ ਅੱਜ ਇਹਨਾਂ ਨੂੰ ਵੋਟਾਂ ਪਾਉਣੀਆਂ, ਉਹਨਾਂ ਨੂੰ ਨਾਂ ਤੱਕ ਨਹੀਂ ਲੈਣਾ ਆਉਂਦਾ। ਉਹ ਪਿੱਛੇ ਟਮਾਟਰਾਂ ਵਾਲਾ ਖੜ੍ਹਾ ਉੱਧਰ ਉੱਧਰ ਝਾਕੀ ਜਾਂਦਾ, ਮੈਨੂੰ ਲੱਗਦਾ ਚੇਤੇ ਉਹਨੂੰ ਵੀ ਨਹੀਂ ਹੋਣਾ, ਨਹੀਂ ਦੱਸ ਸਕਦਾ ਸੀ ਬੋਲ ਕੇ ਉਹ। ਇੱਕ ਨੂੰ ਉਹ ਬੀਜੇਪੀ ਵਾਲਿਆਂ ਨੇ ਕਰਤਾ ਸੀ ਮੂਹਰੇ, ਕਹਿਣਾ ਬੰਦੇ ਮਾਤਰਮ ਸੀ, ਉਹ ਕਹਿੰਦਾ ਭਾਰਤੀ, ਭਾਰਤੀ ਵੀ ਨਹੀਂ ਕਿਹਾ, ਭਾਰਤੀ ਜਨਤਾ ਪਾਰਟੀ ਬੰਦੇ ਮਾਰ, ਕਹਿਣਾ ਬੰਦੇ ਮਾਤਰਮ ਸੀ। ਤੇ ਇਹ ਕੀ ਲੱਲਰ ਲਾਉਣਗੇ ਯਾਰ ਇਹੋ ਜਿਹੇ ਲੋਕ? ਇਹ ਲੁਧਿਆਣੇ ਤੋਂ ਇਲੈਕਸ਼ਨ ਲੜ ਰਿਹਾ ਜੀ ਸੰਜੀਵ ਅਰੋੜਾ, ਅੱਛਾ, ਮੈਂ ਇੱਕ ਬੇਨਤੀ ਲਾਸਟ ਕਰਨੀ ਹੈ, ਜੇ ਸ਼ਹੀਦਾਂ ਦੀ ਦਾਸਤਾਨ ਬਾਰੇ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਤਾਂ ਝਾੜੂ ਵਾਲੇ ਪਾਰਟੀ ਜਿਹੜੀ ਹੈਗੀ ਆ, ਆਮ ਆਦਮੀ ਪਾਰਟੀ, ਇਹਨਾਂ ਦੇ ਕੋਲੋਂ ਟ੍ਰੇਨਿੰਗ ਲੈ ਲਿਆ ਕਰੋ। ਫੋਨ ਨੰਬਰ ਕੀ ਹੈ? ਆਮ ਆਦਮੀ ਪਾਰਟੀ ਪੰਜਾਬ, ਫੋਨ ਨੰਬਰ ਭਗਵੰਤ ਮਾਨ, ਫੋਨ ਕਰਕੇ ਪੁੱਛ ਲਿਆ ਕਰੋ। ਉਹ ਜਿਵੇਂ ਕਿਸੇ ਨੇ ਕਿਹਾ ਸੀ 98 1 90 ਨਾ ਲੱਗੇ ਨਾ ਲੱਭੇ, ਉਹ ਹਾਲਾਤ ਨੇ ਇਹਨਾਂ ਦੇ। ਸ਼ਰਮ ਕਰੋ ਮਾੜੀ ਮੋਟੀ ਯਾਰ। 9 ਸਾਲ ਦਾ ਸਾਡਾ ਸ਼ਹੀਦ, ਗਦਰ ਪਾਰਟੀ ਦਾ ਯੋਧਾ, ਤੁਹਾਨੂੰ ਉਹਨਾਂ ਦਾ ਨਾਂ ਨਹੀਂ ਪਤਾ ਵੀ ਪਹਿਲਾਂ ਸ਼ਹੀਦ ਲੱਗਦਾ ਹੈ, ਸਰਦਾਰ ਲੱਗਦਾ ਹੈ, ਕਰਤਾਰ ਲੱਗਦਾ ਹੈ, ਸਿੰਘ ਲੱਗਦਾ ਹੈ, ਤੁਹਾਨੂੰ ਇੰਨਾ ਨਹੀਂ ਪਤਾ ਤੇ ਤੁਸੀਂ ਪੰਜਾਬ ਦੇ ਵਾਰਸ ਬਣਨ ਚੱਲੇ ਹੋ। ਇਹਨਾਂ ਦੇ ਜੁੱਤੀ ਘੱਟ, ਜਿਹੜੀਆਂ ਭੇਡਾਂ ਮੂਹਰੇ ਬੈਠੀਆਂ ਸੁਣਦੀਆਂ ਨੇ ਠੰਡੇ ਪੀ ਪੀ ਕੇ, ਉਹਨਾਂ ਦੇ ਜ਼ਿਆਦੇ ਪੈਣੀਆਂ ਚਾਹੀਦੀਆਂ। ਜੇ ਕਿਤੇ ਮੇਰੇ ਵਰਗਾ ਬੰਦਾ ਉੱਥੇ ਮੌਕੇ ਤੇ ਹੋਵੇ, ਫਿਰ ਬਣੇ ਕੀ? ਫਿਰ ਮੈਨੂੰ ਪਤਾ ਜਿਵੇਂ ਪਾਰਾ ਮੇਰਾ ਹੁਣ ਵਧਿਆ ਨਾ, ਉੱਥੇ ਕਿੱਦਾਂ ਵਧਣਾ ਸੀ। ਸ਼ਰਮ ਕਰੋ ਮਾੜੀ ਮੋਟੀ ਗੱਲ। ਤੁਸੀਂ ਕਿਤੇ ਅਸੈਂਬਲੀ ਵਿੱਚ, ਕਿਤੇ ਵਿਧਾਨ ਸਭਾ ਵਿੱਚ, ਕਿਤੇ ਲੋਕ ਸਭਾ ਵਿੱਚ ਬੈਠੇ ਪਿਕਚਰਾਂ ਦੇਖਦੇ ਹੋ ਹਰਾਮਖੋਰੋ ਗੰਦੀਆਂ ਗੰਦੀਆਂ। 10 ਮਿੰਟ ਕਿਤੇ ਉਹ ਸ਼ਹੀਦਾਂ ਦੀ ਦਾਸਤਾਨ ਬਾਰੇ, ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਕਰਾਇਆ, ਜਿਹੜੇ ਪੰਜਾਬ ਦੇ ਕਰਤਾ ਧਰਤਾ ਨੇ, ਉਹਨਾਂ ਨੂੰ 2 ਮਿੰਟ ਪੜ੍ਹ ਲਿਆ ਕਰੋ ਯਾਰ। ਇੱਕ ਕਾਪੀ ਲਾ ਲਓ ਛੋਟੀ ਜਿਹੀ, ਜਿਵੇਂ ਮੇਰੇ ਕੋਲ ਡਾਇਰੀ ਪਈ ਹੈ, ਉਹ ਤੇ ਲਿਖ ਲਿਆ ਕਰੋ ਕਿੰਨੀ ਤਰੀਕ ਨੂੰ ਜਨਮ ਹੋਇਆ, ਕਿੰਨੀ ਤਰੀਕ ਨੂੰ ਸ਼ਹਾਦਤ ਹੋਈ ਹੈ। ਥੋੜ੍ਹਾ ਬਹੁਤਾ ਲਿਖ ਲਿਆ ਕਰੋ ਮਾੜਾ ਮੋਟਾ। ਜੇ ਇੱਕ ਚੀਜ਼ ਵੀ ਰੋਜ਼ ਲਿਖ ਲਓ, ਪੜ੍ਹ ਲਓ ਨਾ, 365 ਦਿਨ ਹੁੰਦੇ ਨੇ, ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਪਰ ਸ਼ਰਮ ਕਰੋ ਮਾੜੀ ਮੋਟੀ। ਮੈਨੂੰ ਜਿਹੜੀ ਜ਼ਿਆਦਾ ਦੁੱਖ ਹੈ ਨਾ, ਉਹ ਭੇਡਾਂ ਤੇ ਹੈ, ਜਿਹੜੀਆਂ ਨੂੰ ਵੋਟਾਂ ਪਾਉਂਦੀਆਂ ਨੇ। ਇੱਕ ਵੀ ਬੰਦੇ ਦੀ ਜ਼ਬਾਨ ਨਹੀਂ ਖੁੱਲ੍ਹੀ ਵੀ ਯਾਰ ਤੂੰ ਕੀ ਭੌਂਕੀ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਆਹ ਟਮਾਟਰਾਂ ਵਾਲਾ ਸੁਣਿਆ ਹੀ ਹੁਣ, ਜਦੋਂ ਜਾਂਦਾ ਸੀ ਉਹ ਨਰਸਰੀ ਦੇ ਵਿੱਚ ਬੱਚਿਆਂ ਨੂੰ ਚੈੱਕ ਕਰਨ ਵਾਸਤੇ, ਆਹ ਟਮਾਟਰ ਪਾਏ ਸੀ, ਅਦਰਕ ਪਾਇਆ ਸੀ, ਲਸਣ ਪਾਇਆ ਸੀ? ਦੇਣਾ ਤੁਹਾਡੀ ਮਾਂ ਨੇ, ਤੁਹਾਡੇ ਪਿਓ ਨੇ ਸੀ? ਜਿਹੜੇ ਤੁਹਾਡੇ 2000 ਦੇ ਟੀਚਰ ਰੱਖੇ ਨੇ, ਉਹ ਲੈ ਕੇ ਆਉਣਗੇ ਘਰੋਂ? ਕਿਉਂ ਬੇੜਾ ਗਰਕ ਕਰਨ ਲੱਗੇ ਹੋ ਪੰਜਾਬ ਦਾ? ਪੰਜਾਬ ਦੇ ਲੋਕੋ, ਸਮਝੋ ਮਾੜਾ ਮੋਟਾ, ਸਮਝੋ ਮਾੜਾ ਮੋਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।